ਤੁਸੀਂ ਕਿਉਂ ਜੀ ਮੇਰੇ ਨਾਲ ਗੱਲ-ਗੱਲ ਤੇ ਲੜਦੇ ਰਹਿੰਦੇ ਹੋ? ਜੇ ਮੇਰੇ ਮਾਪੇ ਕਮਜ਼ੋਰ ਹੈ ਤਾਂ ਤੁਸੀਂ ਕਿਉਂ ਮੇਰੇ ਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਹੋ?
ਕਿਉਂ ਮਾਰਾ ਨਾ? ਵਿਆਹ 'ਚ ਫਾਹਾ ਵੱਢ ਕੇ ਰੱਖਦਾ ਆਪਣੇ 'ਚ। ਦਾਦੀ ਨੂੰ ਕਿੱਟੀ ਸੈੱਟ ਪਾਉਣਾ ਸੀ, ਉਹ ਨਹੀਂ ਪਾਇਆ। ਦਾਦੇ ਨੂੰ ਮੁੰਦੀ ਪਾਉਣੀ ਸੀ, ਉਹ ਨਹੀਂ ਪਾਈ। ਕਾਹਦਾ ਵਿਆਹ ਕੀਤਾ ਤੁਸੀਂ?
ਕੌਣ ਪਾਉਂਦਾ ਜੀ ਦਾਦੀ ਨੂੰ ਕਿੱਟੀ ਸੈੱਟ? ਬਾਲੀਆਂ ਸੀ, ਉਹ ਤਾਂ ਪਾਤੀਆਂ ਸੀ।
ਆ ਜਿਹੜੀ ਮੈਨੂੰ ਮੁੰਦੀ ਪਾਈ ਸੀ, ਕਿੰਨੀ ਹਲਕੀ ਸੀ, ਇਹਦੇ ਨਾਲ ਤਾਂ ਨਾ ਹੀ ਪਾਉਂਦੇ।
ਆ ਤੁਸੀਂ ਦਾਦੀ ਦੀਆਂ ਬਾਲੀਆਂ ਦਾ ਮਿਹਣਾ ਮਾਰੀ ਜਾਂਦੇ ਹੋ। ਜੇ ਤੁਹਾਨੂੰ ਮੁੰਦਰੀ ਨਾ ਪਾਉਂਦੇ, ਤੁਸੀਂ ਤਾਂ ਮੇਰਾ ਜੀਣਾ ਹੀ ਹਰਾਮ ਕਰ ਦੇਣਾ ਸੀ।
ਜ਼ਬਾਨ ਲੜਾਉਂਦੀ ਆ।
ਭੂਆ ਜੀ, ਭੂਆ ਜੀ।
ਕੀ ਗੱਲ ਹੋ ਗਈ ਪੁੱਤ? ਤੂੰ ਘਬਰਾਇਆ ਕਿਉਂ ਆਇਆ ਵਾ?
ਭੂਆ ਜੀ, ਅੱਜ ਡੈਡੀ ਨੇ ਮੰਮੀ ਨੂੰ ਬਹੁਤ ਕੁੱਟਿਆ।
ਹੈਂ, ਵੀਰੇ ਨੇ ਭਾਬੀ ਨੂੰ ਕੁੱਟਿਆ? ਕੀ ਗੱਲ ਹੋ ਗਈ ਸੀ?
ਗੱਲ ਤਾਂ ਪਤਾ ਨਹੀਂ, ਪਰ ਤੁਸੀਂ ਆ ਕੇ ਡੈਡੀ ਨੂੰ ਸਮਝਾਓ।
ਪੁੱਤ, ਤੂੰ ਘਬਰਾ ਨਾ, ਮੈਂ ਕਰਦੀ ਆ ਵੀਰੇ ਨੂੰ ਸੂਤ। ਕੋਈ ਨਾ, ਮੈਂ ਆਨੀ ਅੱਜ। ਭਾਬੀ ਤਾਂ ਇੰਨੀ ਚੰਗੀ ਆ, ਪਤਾ ਨਹੀਂ ਵੀਰੇ ਨੂੰ ਕੀ ਹੋਇਆ। ਵੀਰੇ ਨੂੰ ਪਤਾ ਨਹੀਂ ਨਾਲੇ ਕਦੋਂ ਅਕਲ ਆਣੀ ਆ।
ਉਹ ਕੀ ਹੋ ਗਿਆ ਭੈਣੇ, ਕੀ ਹੋ ਗਿਆ? ਕੀ ਹੋਇਆ? ਤੂੰ ਰੋਂਦੀ ਕਾਹਤੇ ਆ? ਕੀ ਹੋਇਆ, ਮੈਂ ਦੱਸ ਕੀ ਹੋਇਆ? ਬੈਠ ਪਹਿਲਾਂ, ਬਹਿ ਜਾ, ਬਹਿ ਜਾ। ਉਹ ਭੈਣੇ, ਤੂੰ ਰੋ ਨਾ, ਮੈਨੂੰ ਗੱਲ ਦੱਸ ਹੋਈ ਕੀ ਆ?
ਵੀਰੇ, ਤੈਨੂੰ ਕੀ ਦੱਸਾਂ, ਤੇਰੇ ਜੀਜੇ ਨੇ ਮੈਨੂੰ ਬੜਾ ਕੁੱਟ ਕੇ ਘਰੋਂ ਹੀ ਕੱਢਤਾ।
ਉਹ ਮੇਰੀ ਭੈਣ ਤੇ ਹੱਥ ਚੱਕਿਆ ਉਹਨਾਂ ਨੇ? ਉਹ ਟੱਬਰ ਦੀ ਐਸੀ ਕੀ ਤੈਸੀ, ਉਹਨਾਂ ਦੇ ਹੱਥ ਚੱਕਣ ਦੀ ਹਿੰਮਤ ਕਿਵੇਂ ਕਰੀ ਤੇਰੇ ਤੇ? ਮੈਂ ਦੇਖੂ ਉਹਨਾਂ ਨੂੰ ਹੁਣ।
ਉਹ ਤਾਂ ਮੈਨੂੰ ਗੱਲ-ਗੱਲ ਤੇ ਮਿਹਣੇ ਮਾਰਦੇ ਹੋ, ਨੰਗਾ ਦੀ ਕੁੜੀ ਕਿੱਥੇ ਸਾਡੇ ਪੱਲੇ ਪੈ ਗਈ।
ਨਾ ਤੈਨੂੰ ਨੰਗਾ ਦੀ ਕੁੜੀ ਕਹਿੰਦੇ ਨੇ ਉਹ? ਉਹ ਤਾਂ ਉਹਨਾਂ ਨੇ ਪਹਿਲਾਂ ਦੇਖਣਾ ਸੀ, ਤੈਨੂੰ ਕੁੱਟ ਖਾਣੀ ਥੋੜੀ ਭੇਜਿਆ ਉੱਥੇ। ਉਹ ਜਿਵੇਂ ਉਹਨਾਂ ਨੇ ਕਿਹਾ ਉਹ ਕਹਿਣਾ ਵਾ ਹੁੰਦਾ ਵਿਆਹ ਕੀਤਾ, ਹੁਣ ਉਹ ਨੰਗਾ ਦੀ ਕੁੜੀ ਕਹਿੰਦਾ। ਕੋਈ ਨਹੀਂ, ਮੈਂ ਕਰੂੰ ਹੁਣ ਟੱਬਰ ਨੂੰ ਸਾਰੇ ਸੂਤ, ਨਾਲੇ ਪ੍ਰਾਹੁਣੇ ਨੂੰ ਦੇਖਦਾ ਮੈਂ।
ਵੀਰੇ, ਮੈਂ ਹੁਣ ਉਸ ਘਰ 'ਚ ਨਹੀਂ ਜਾਣਾ। ਜੇ ਤੂੰ ਮੈਨੂੰ ਉਸ ਘਰ ਭੇਜਿਆ, ਮੇਰਾ ਮਰੇ ਹੋਏ ਮੂੰਹ ਵੇਖੇਗਾ।
ਤੂੰ ਐ ਖੇਡ ਨਹੀਂ ਪਿਆ ਭੈਣੇ, ਤੂੰ ਆਪਣੇ ਭਰਾ ਦੇ ਹੁੰਦੇ ਹੁੰਦੇ ਕਾਹਨੂੰ ਫਿਕਰ ਕਰਦੀ?
ਉਹ ਤਾਂ ਮੈਨੂੰ ਗੱਲ ਗੱਲ ਤੇ ਇਹ ਕਹਿੰਦੇ ਆ, ਨਾ ਤਾਂ ਦਾਦੇ ਨੂੰ ਮੁੰਦਰੀ ਪਾਈ, ਨਾ ਦਾਦੀ ਨੂੰ ਕਿੱਟੀ ਸੈੱਟ।
ਭਲਾ ਅੱਜ ਕੱਲ ਦਾਦੀ ਨੂੰ ਕਿਹੜਾ ਕਿੱਟੀ ਸੈੱਟ ਪਾਉਂਦਾ? ਉਹ ਬਾਲੀਆਂ ਸੀ ਅਸੀਂ, ਉਹ ਪਾਤੀਆਂ।
ਨਾਲੇ ਕਹਿੰਦੇ ਜਿਹੜੇ ਮੇਰੇ ਪਿਓ ਨੂੰ ਮੁੰਦਰੀ ਪਾਈ ਆ ਵੀ ਹਲਕੀ ਜਿਹੀ ਪਾਤੀ।
ਨਾ ਉਹਨੇ ਮੁੰਦੀ ਪਾਉਣੀ ਸੀ ਕਿ ਉਹਦੇ ਨਾਲ ਝੂਟਣਾ ਸੀ? ਅੱਧੇ ਤੋਲੇ ਦੀ ਮੁੰਦੀ ਪਾਈ ਆ।
ਵੀਰੇ, ਉਹ ਤੇ ਮੈਂ ਕਿਹੜੀ ਕਿਹੜੀ ਗੱਲ ਦੱਸਾਂ, ਤੇ ਤਾਂ ਮੇਰਾ ਜੀਣਾ ਹੀ ਦੁੱਬਰ ਹੋਇਆ ਪਿਆ ਵਾ। ਹੁਣ ਤਾਂ ਮੈਨੂੰ ਨਾ ਸਮਝ ਨਹੀਂ ਆਉਂਦੀ, ਹੁਣ ਮੈਂ ਦੱਸ ਕਰਾਂ ਤਾਂ ਕਰਾਂ ਕੀ?
ਉਹ ਤੂੰ ਨਾ ਹੁਣ ਕੁਛ ਕਰੀ ਭੈਣੇ, ਆ ਭਰਾ ਤੇਰਾ ਕਰਕੇ ਦਿਖਾਊ ਹੁਣ।
ਵੀਰੇ, ਤੂੰ ਕੀ ਸੋਚਣ ਲੱਗ ਗਿਆ? ਜਿਵੇਂ ਤੇਰੇ ਜੀਜੇ ਨੇ ਮੈਨੂੰ ਕੁੱਟ ਕੇ ਕੱਢਿਆ, ਕਿਤੇ ਤੂੰ ਤਾਂ ਨਹੀਂ ਭਾਬੀ ਨੂੰ ਕੁੱਟਦਾ? ਵੀਰੇ, ਮੈਨੂੰ ਤੇਰੀ ਚੁੱਪ ਇਹ ਲੱਗਦੀ ਆ ਕਿ ਤੂੰ ਵੀ ਭਾਬੀ ਨੂੰ ਕੁੱਟਦਾ ਹੁਣ। ਤੂੰ ਇਹ ਕਿਉਂ ਭੁੱਲ ਗਿਆ ਕਿ ਘਰ ਵਾਲੀ ਨੂੰ ਕੁੱਟਣਾ ਕੋਈ ਬਹਾਦਰੀ ਨਹੀਂ ਹੁੰਦੀ? ਹੁਣ ਸੋਚਣ ਦਾ ਵੇਲਾ ਨਹੀਂ, ਕਰ ਹੁਣ ਆਪਣੇ ਜੀਜੇ ਨੂੰ ਸੂਤ।
ਭੈਣੇ, ਜੀਜੇ ਨੂੰ ਤਾਂ ਬਾਅਦ ਚੋਂ ਸੂਤ ਕਰੂੰ, ਪਹਿਲਾਂ ਮੈਂ ਆਪਣੇ ਆਪ ਨੂੰ ਸਹੀ ਕਰਦਾ। ਉਹ ਨਿੱਕੀ ਏ, ਆ ਗੱਲ ਸੁਣੀ।
ਹਾਂਜੀ।
ਮੈਂ ਤੇਰੇ ਤੋਂ ਸੌਰੀ ਫੀਲ ਕਰਦਾ ਜਿਹੜਾ ਮੈਂ ਤੇਰੇ ਤੇ ਹੱਥ ਚੱਕਿਆ, ਪਰ ਮੈਨੂੰ ਗਲਤੀ ਦਾ ਅਹਿਸਾਸ ਉਦੋਂ ਹੋਇਆ ਜਦ ਮੇਰੀ ਭੈਣ ਤੇ ਜੀਜੇ ਨੇ ਹੱਥ ਚੱਕਿਆ।
ਸ਼ੁਕਰ ਹੈ ਜੀ, ਤੁਹਾਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ, ਨਹੀਂ ਤਾਂ ਬੰਦੇ ਗਲਤੀ ਕਰਕੇ ਮੰਨਣ ਨੂੰ ਤਿਆਰ ਨਹੀਂ ਹੁੰਦੇ।
ਬੰਦਾ ਕਿੱਥੇ ਆਪਣੀ ਗਲਤੀ ਮੰਨਣ ਨੂੰ ਤਿਆਰ ਹੁੰਦਾ ਹੈ? ਮੰਨਦਾ ਉਦੋਂ ਜਦੋਂ ਜਿਹੜਾ ਕਸੂਰ ਉਹਨੇ ਆਪ ਕੀਤਾ ਹੁੰਦਾ, ਉਹਦੇ ਆਪਦੇ ਕਿਸੇ ਖਾਸ ਨਾਲ ਹੁੰਦਾ। ਖਾਸ ਕਰਕੇ ਭਰਾ ਨੂੰ ਤਾਂ ਉਦੋਂ ਹੀ ਦੁੱਖ ਲੱਗੂਗਾ ਨਾ ਵੀ ਜਦੋਂ ਉਹਦੀ ਭੈਣ ਨੂੰ ਉਹਦਾ ਜੀਜਾ ਤੰਗ ਕਰੂ, ਕਿਉਂਕਿ ਇਹਨੇ ਆਪ ਵੀ ਆਪਣੀ ਪਤਨੀ ਨੂੰ ਤੰਗ ਕੀਤਾ ਹੁੰਦਾ ਹੈ। ਤੇ ਆ ਦੇਖ ਲਓ ਫਿਰ ਹਾਲ ਕੀ ਹੋ ਗਿਆ ਸਾਹਮਣੇ। ਪਰ ਜੇ ਨਨਾਣ ਘਰ ਦੇ ਵਿੱਚ ਚੰਗੀ ਹੋਵੇ ਨਾ, ਤਾਂ ਭਰਾ ਭਰਜਾਈ ਦੇ ਵਿੱਚ ਪਿਆਰ ਦੀ ਕੜੀ ਬਣ ਸਕਦੀ ਹੈ। ਬਸ ਇਹ ਜ਼ਰੂਰੀ ਹੈ ਕਿ ਨਣਦ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਪਰਿਵਾਰ ਨੂੰ ਸਾਰੇ ਨੂੰ ਜੋੜਨ ਦੀ ਕੋਸ਼ਿਸ਼ ਕਰੇ, ਨਾ ਕਿ ਤੋੜਨ ਦੀ। ਫਿਰ ਦੇਖਿਓ ਤੁਸੀਂ ਘਰ ਦੇ ਵਿੱਚ ਆਈਆਂ ਨਣਦਾਂ ਦਾ ਕਿੰਨਾ ਚਾਅ ਕਰੂ ਭਾਬੀ। ਜੇ ਤੁਹਾਨੂੰ ਲੱਗਦੀ ਹੈ ਵੀ ਗੱਲ ਸਾਡੀ ਸਹੀ ਆ, ਤਾਂ ਫਿਰ ਤੁਸੀਂ ਵੀ ਤਾਂ ਸਾਨੂੰ ਆਪਣੀ ਰਾਏ ਦੇ ਦਿਓ ਨਾ ਕਮੈਂਟਸ ਕਰਕੇ।